ਆ ਹੁਣ ਦੇਖ ਲਓ, ਆਹ ਹੁਣ ਵੋਟਾਂ ਆਉਣਗੀਆਂ, ਦੇਣ ਲੱਗ ਗਏ ਨਾ ਲੋਲੀਪੌਪ। ਮੋਦੀ ਨੇ ਕੱਲ ਕੱਲ ਕਹਿੰਦਾ ਵੀ ਸੌ ਰੁਪਇਆ ਘਟਾਤਾ ਸਿਲੰਡਰ। ਪਹਿਲਾਂ ਵਧਾਇਆ ਕੀ ਨਹੀਂ ਸੀ, ਇਹ ਤਾਂ ਪੁੱਛੋ। ਉਹ ਗਿਆਰਾਂ ਸੌ ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ ਢਾਈ ਤਿੰਨ ਸੌ ਦਾ ਹੁੰਦਾ ਸੀ। ਹਾਂ, ਨਾਲ ਹੀ ਤਾਂ ਹੈਗੇ ਇੱਥੇ, ਇੱਥੋਂ ਤੋਂ ਭਰਾ ਕੇ ਲੈ ਕੇ ਜਾਂਦੇ ਸੀ, ਜਿਹੜੀ ਐ ਨੂੰ ਮੁੜਦੀ ਅੰਦਰ ਵੀ ਗੁਰਦੁਆਰੇ ਵੱਲ ਨੂੰ। ਵਧਾ ਕੇ ਉਹ ਜੋ ਸੌ ਘਟਾ ਲਿਆ, ਬੜਾ ਕਹਿੰਦੇ ਵੀ ਕਮਾਲ ਕਰਤੀ, ਕਮਾਲ ਕਰ। ਮੀਡੀਆ ਵਾਲੇ ਵੀ ਲੱਗ ਰਹੇ ਹੁੰਦੇ, ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ। ਉਹ ਕਾਹਦਾ ਮਾਸਟਰ ਸਟ੍ਰੋਕ? ਮੈਂ ਕਿਹਾ ਇਹ ਤਾਂ ਉਹ ਗੱਲ ਹੋ ਗਈ। ਆਹ ਗੱਲ ਸੁਣ ਲਿਓ ਮੇਰੀ। ਭਗਵੰਤ ਮਾਨ ਆਇਆ ਸੀ, ਚੀਮੇ ਕਹਿ ਕੇ ਗਿਆ ਸੀ। ਕਿਸੇ ਪਰਿਵਾਰ 'ਚ ਨਾ ਕੁੜੀ ਦਾ ਵਿਆਹ ਸੀ, ਪਰਿਵਾਰ ਚੰਗਾ ਸੀ। ਇਹ ਲੋਲੀਪੌਪ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ 'ਚ ਆ ਜਾਂਦੇ ਹਾਂ, ਇਹ ਸੁਣ ਲਿਓ। ਪਰਿਵਾਰ ਚੰਗਾ ਸੀ, ਕਹਿੰਦੇ ਧੂਮ-ਧਾਮ ਨਾਲ ਕਰਾਂਗੇ ਵਿਆਹ। ਵਧੀਆ ਜ਼ਿਮੀਂਦਾਰਾਂ ਦਾ ਪਰਿਵਾਰ ਸੀ। ਉਹਨਾਂ ਨੇ ਕਰ ਲਏ ਇਕੱਠੇ ਕੁੜੀ ਕੁੜੀ ਨੂੰ ਦੇਣ ਵਾਸਤੇ ਸੋਨੇ ਦੇ ਗਹਿਣੇ, ਚਾਂਦੀ ਦੀਆਂ ਝਾਂਜਰਾਂ, ਵਿੱਚ ਹੀ ਸੋਫਾ ਸੈੱਟ ਸ਼ਾਨਦਾਰ, ਹੋਰ ਅਲਮਾਰੀਆਂ, ਬਹੁਤ ਲੱਖਾਂ ਰੁਪਏ ਦਾ ਸਮਾਨ ਇਕੱਠਾ ਕਰ ਲਿਆ। ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਮਾਨ ਹੈ। ਬਰਾਤ ਕੱਲ੍ਹ ਨੂੰ ਆਉਣੀ ਸੀ ਅਜੇ। ਰਾਤ ਨੂੰ ਡਾਕੂ ਆਏ, ਉਹਨੇ ਸਾਰਾ ਟੱਬਰ ਇੱਕ ਕੁੜੀ ਵਾਲਿਆਂ ਦਾ ਕਮਰੇ 'ਚ ਬੰਦ ਕਰਤਾ, ਬਾਹਰੋਂ ਕੁੰਡੀ ਲਾਤੀ। ਟਰੱਕ ਲਿਆਏ ਸੀ, ਟਰੱਕ ਬੈਕ ਲਾ ਕੇ ਲੱਦ ਲਏ ਸੋਫੇ ਸਾਰੇ, ਸਾਰਾ ਸੋਨਾ, ਸੋਫੇ, ਮੰਜੇ, ਬਿਸਤਰੇ ਜੋ ਲਿਆਂਦੇ ਸੀ, ਬੈੱਡ ਬੁੱਡ ਸਭ ਟਰੱਕ 'ਚ ਲੱਦ ਲਏ। ਤੁਰਨ ਤੋਂ ਪਹਿਲਾਂ ਡਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ਡਾਕੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ, ਕੁੜੀ ਵਾਲਿਆਂ ਦਾ ਪਰਿਵਾਰ ਕਿ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੇ ਜੀ ਇੱਧਰ ਬੰਦ ਹੈ। ਖੋਲੋ ਕਹਿੰਦਾ ਇਹਨੂੰ। ਖੋਲਿਆ, ਅੰਦਰ ਗਿਆ, ਡਰੇ ਬੈਠੇ ਸੀ ਕੁੜੀ ਵਾਲੇ। ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ? ਕੁੜੀ ਡਰਦੀ ਡਰਦੀ ਖੜੀ ਹੋ ਗਈ, ਜੀ ਮੇਰਾ ਹੈ। ਡਾਕੂ ਨੇ ਜੇਬ 'ਚ ਹੱਥ ਪਾਇਆ, ਸੌ ਰੁਪਏ ਸ਼ਗਨ ਦੇ ਕੇ ਕਹਿੰਦਾ ਭਾਈ ਬਹੁਤ ਬਹੁਤ ਵਧਾਈਆਂ, ਪਰਿਵਾਰ 'ਚ ਤੰਦਰੁਸਤੀਆਂ ਬਣੀਆਂ ਰਹਿਣ, ਬਹੁਤ ਮੁਬਾਰਕਾਂ। ਠੀਕ ਹੈ ਜੀ, ਚਲੇ ਗਏ ਲੁੱਟ ਕੇ। ਅਗਲੇ ਦਿਨ ਪੁਲਿਸ ਆਈ, ਇੱਕ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨਾ ਐਫ ਆਈ ਆਰ ਲਿਖਾਉਣ ਨੂੰ ਤਿਆਰ ਡਾਕੂਆਂ ਦੇ ਵਿਰੁੱਧ, ਕੋਈ ਬੋਲੇ ਨਾ। ਕਹਿੰਦੇ ਜੀ ਜੋ ਮਰਜ਼ੀ ਲੁੱਟ ਕੇ ਲੈ ਗਏ, ਬੰਦੇ ਬਹੁਤ ਚੰਗੇ ਸੀ, ਜਾਂਦੇ ਜਾਂਦੇ ਕੁੜੀ ਨੂੰ ਸੌ ਰੁਪਏ ਸ਼ਗਨ ਦੇ ਗਏ। ਆ ਕੱਲ੍ਹ ਤੁਹਾਨੂੰ ਸ਼ਗਨ ਪਾਇਆ ਸੌ ਰੁਪਏ ਦਾ ਮੋਦੀ ਨੇ। ਜਿਹੜਾ ਪੰਜ ਸਾਲ ਚ ਲੁੱਟਿਆ ਉਹ ਨਹੀਂ, ਉਹ ਨਹੀਂ ਪਤਾ। ਆਪਾਂ ਵੀ ਕਹਿੰਦੇ ਆ ਚੱਲ ਏਅਰਪੋਰਟ ਵੇਚਤੇ ਹੋਣਗੇ ਫਲਾਨਾ ਵੀ, ਓਏ ਸੌ ਰੁਪਇਆ ਦੇ ਗਏ, ਸੌ ਰੁਪਇਆ ਦੇ ਗਏ। ਲੈ।